ਅੰਮ੍ਰਿਤਸਰ ਵਿੱਚ ਭਾਰਤ ਦੇ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੇ 19ਵੇਂ PITEX 2025 ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਉਹਨਾਂ ਦੇ ਨਾਲ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵੀ ਮੌਜੂਦ ਰਹੇ। ਇਸ ਮੌਕੇ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੇ ਕਿਹਾ ਹੈ ਕਿ ਅੰਮ੍ਰਿਤਸਰ ਧਾਰਮਿਕ ਕੇਂਦਰ ਦੇ ਨਾਲ-ਨਾਲ ਵਪਾਰਕ ਤਰੱਕੀ ਦਾ ਉੱਭਰਦਾ ਕੇਂਦਰ ਬਣ ਰਿਹਾ ਹੈ। ਉਹਨਾਂ ਕਿਹਾ ਕਿ PITEX ਵਰਗੇ ਮੇਲੇ ਪੰਜਾਬ ਨੂੰ ਨੈਸ਼ਨਲ ਤੇ ਇੰਟਰਨੈਸ਼ਨਲ ਮਾਰਕੀਟ ਨਾਲ ਜੋੜਦੇ ਹਨ ਅਤੇ ਅਜਿਹੇ ਉਪਰਾਲਿਆਂ ਨੂੰ ਹੋਰ ਰਾਜਾਂ ਤੱਕ ਫੈਲਾਇਆ ਜਾਣਾ ਚਾਹੀਦਾ ਹੈ। ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੇ ਇਹ ਸੁਝਾਅ ਦਿੱਤਾ ਹੈ ਕਿ ਭਵਿੱਖ ਵਿੱਚ ਇਹ ਟ੍ਰੇਡ ਮੇਲਾ ਦਿੱਲੀ ਵਰਗੇ ਵੱਡੇ ਸ਼ਹਿਰਾਂ ਵਿੱਚ ਵੀ ਲਗਾਇਆ ਜਾਵੇ, ਤਾਂ ਜੋ ਪੰਜਾਬ ਦੇ ਉਤਪਾਦਾਂ ਨੂੰ ਵੱਡੀ ਪਹਿਚਾਣ ਮਿਲੇ। ਇਸ ਮੌਕੇ ਤੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ PITEX ਵਿੱਚ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਕੰਪਨੀਆਂ ਦੀ ਵੱਡੀ ਭਾਗੀਦਾਰੀ ਟ੍ਰੇਡ ਅਤੇ ਨਿਵੇਸ਼ ਨੂੰ ਨਵੀਂ ਰਫ਼ਤਾਰ ਦੇ ਰਹੀ ਹੈ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਜਾਪਾਨ ਦੌਰੇ ਨਾਲ ਪੰਜਾਬ ਵਿੱਚ ਰੋਜ਼ਗਾਰ ਤੇ ਨਿਵੇਸ਼ ਦੇ ਨਵੇਂ ਮੌਕੇ ਬਣ ਰਹੇ ਨੇ।
ये एक्सपो
जी, थोड़ा
हमें लगता है, हम सबको लगता है कि ये पंजाब का एक्सपो है लेकिन अभी मैंने देखा नहीं, लेकिन जो मुझे बताया गया है उसके आधार पर मैं कह सकता हूँ कि ये global, not only national level but global level, it will prove to be a global level, number one।
जी।
दूसरी चीज़ ये है, पंजाब गवर्नमेंट का जो सपोर्ट मिला है, आगे भी मिलेगा, उसके लिए मैं बहुत चीमा साहब का भी, भगवंत मान साहब का भी मैं उनका हार्दिक धन्यवाद देता हूं। और मैं चाहता हूं कि बिना सरकार के मदद के जो है ये ऐसे प्रकार के एक्सपो नहीं आगे बढ़ सकते हैं। और इनको मैं चाहूँगा, एक चीज़ और मैं गुजारिश करूँगा कि ये अगर हो सके तो कभी भी आप पंजाब से हट कर के आप इसको दिल्ली में भी ले जाइए, लेकिन नाम रखिएगा PITEX, लेकिन इसका जो वेन्यू होगा वो दिल्ली होगा।
Sir, रोजगार के भी नए अवसर जो है इसमें।
Thank you. बहुत बहुत आएंगे, बहुत आएंगे। मैंने बहुत कुछ बोला है, उस पर आप देख लीजिएगा। Thank you, thank you, thank you.
ਅੱਜ PITEX 19 ਦੇ ਜਿਹੜੇ ਐਡੀਸ਼ਨ ਦੇ ਵਿੱਚ ਦੇਸ਼ ਦੇ ਸਾਬਕਾ 14ਵੇਂ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਜੀ ਆਪਣੇ ਪਰਿਵਾਰ ਸਮੇਤ ਪਹੁੰਚੇ ਸੀ। ਸਭ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਉਹਨਾਂ ਦਾ welcome, ਸਵਾਗਤ ਆ। ਉਹਨਾਂ ਨੇ ਬੜਾ ਅੱਛਾ ਸਮਾਂ ਕੱਢਿਆ ਔਰ ਇਸ ਐਕਸਪੋ ਦਾ ਜਿਹੜਾ ਉਦਘਾਟਨ ਕੀਤਾ, ਸ਼ੁਭ ਆਰੰਭ ਕੀਤਾ। ਸੋ PITEX ਦੇ ਸਾਰੇ ਆਫਿਸ ਬੀਅਰਰ ਨੂੰ, ਚੇਅਰਮੈਨ ਜੀ ਨੂੰ, ਖਾਸ ਕਰਕੇ ਕਰਨ ਜੀ ਨੂੰ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਬਹੁਤ ਅੱਛਾ ਇਹਨਾਂ ਨੇ ਪ੍ਰਬੰਧ ਕੀਤਾ ਹੈਗਾ ਔਰ ਇਹਦੇ ਨਾਲ ਮੈਂ ਸਮਝਦਾ ਪੰਜਾਬ ਦਾ ਟ੍ਰੇਡ ਜਿਹੜਾ ਉਹ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਪਹੁੰਚਿਆ ਹੋਇਆ, ਉਹਨੂੰ ਹੋਰ ਬੂਸਟ ਮਿਲੂਗਾ, ਹੋਰ ਅੱਗੇ ਵਧੂਗਾ, ਕਿਉਂਕਿ ਬਹੁਤ ਅੱਛੇ ਜਿਹੜੀਆਂ ਕੰਪਨੀਆਂ ਆਈਆਂ ਹੋਈਆਂ ਨੇ, ਅਸੀਂ ਵਿਜ਼ਿਟ ਕੀਤਾ ਹੈਗਾ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਦੇ 14ਵੇਂ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਜੀ ਦਾ ਪੰਜਾਬ ਆਉਣ ਤੇ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਵਾਗਤ ਕੀਤਾ ਗਿਆ। ਬਹੁਤ ਬਹੁਤ ਉਹਨਾਂ ਦਾ welcome ਕਿ ਉਹ ਐਕਸਪੋ ਜਿਹੜਾ 2025 ਹੈ, ਜਿਹਦਾ 19ਵਾਂ ਐਡੀਸ਼ਨ ਸ਼ੁਰੂ ਹੋਇਆਗਾ PITEX ਦਾ, ਸਾਰੇ ਪ੍ਰਬੰਧਕ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਅੱਛਾ ਜਿਹੜਾ ਉਹਨਾਂ ਨੇ ਇਹ ਟ੍ਰੇਡ ਫੇਅਰ ਲਾਇਆ ਗਿਆ, ਜਿਹਦੇ ਅੰਦਰ ਵੱਡੀਆਂ ਡਿਫਰੈਂਟ ਕੰਪਨੀਆਂ ਆਈਆਂ ਨੇਗੀਆਂ, ਪੰਜਾਬ ਦੀਆਂ ਵੀ, ਨੈਸ਼ਨਲ ਲੈਵਲ ਦੀਆਂ ਵੀ, ਇੰਟਰਨੈਸ਼ਨਲ ਦੀਆਂ ਕੰਪਨੀਆਂ ਆਈਆਂ ਨੇਗੀਆਂ। ਸੋ ਬਹੁਤ ਅੱਛਾ ਲੱਗਿਆ। ਸੋ ਇਸ ਤਰ੍ਹਾਂ ਦੇ ਟ੍ਰੇਡ ਫੇਅਰ ਆਉਣ ਦੇ ਨਾਲ ਮੈਂ ਸਮਝਦਾ ਵਪਾਰ ਦਾ ਜਿਹੜਾ ਆਦਾਨ ਪ੍ਰਦਾਨ ਆ, ਦੁਨੀਆ ਦੇ ਅੰਦਰ ਹੋਰ ਵੱਧਦਾ ਹੈਗਾ। ਨਵੇਂ ਨਵੇਂ ਜਿਹੜੇ ਲੋਕ ਤਜਰਬੇ ਵੀ ਕਰਦੇ ਨੇਗੇ, ਨਵੇਂ ਜਿਹੜੇ ਇੰਟਰਪ੍ਰੈਨਿਓਰ ਨੇਗੇ, ਉਹ ਵੀ ਆਉਂਦੇ ਨੇਗੇ, ਆਪਣੀਆਂ ਜਿਹੜੀ ਆਈਟਮਸ ਲੈ ਕੇ ਆਉਂਦੇ ਨੇ, ਆਪਣੀਆਂ ਵਸਤਾਂ ਲੈ ਕੇ ਆਉਂਦੇ ਨੇਗੀਆਂ।
ਇੱਕ ਮਿੰਟ ਭਾਜੀ, ਉਹ ਪੁੱਛ ਲੈਣੇ, ਪੁੱਛ ਲੈਣੇ, ਪੁੱਛ ਲੈਣੇ।
ਦੇ ਦਿੰਦੇ ਆ।
ਜਿਵੇਂ CM ਸਾਹਿਬ ਜਾਪਾਨ ਤੋਂ ਲੈ ਕੇ ਆ ਰਹੇ ਨੇ ਇਨਵੈਸਟਮੈਂਟ, ਲੱਗਦਾ ਕਿ ਕੁਝ ਹੋਰ ਕੰਟਰੀਜ਼ ਦੇ ਨਾਲ ਵੀ ਕੋਈ ਗੱਲ ਚੱਲੀ ਆ ਉਹਦੇ ਨਾਲ ਪੰਜਾਬ ਦੇ ਵਿੱਚ?
ਬਿਲਕੁਲ। ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਾਪਾਨ ਦੇ ਦੌਰੇ ਤੇ ਗਏ ਹੋਏ ਨੇਗੇ। ਉਹਨਾਂ ਦੇ ਨਾਲ ਪੂਰੀ ਟੀਮ ਗਈ ਹੋਈ ਹੈ। ਬਹੁਤ ਵੱਡਾ ਇਨਵੈਸਟਮੈਂਟ ਜਿਹੜਾ ਉਹ ਪੰਜਾਬ 'ਚ ਆ ਰਿਹਾ ਹੈਗਾ। ਸੋ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਨੌਜਵਾਨ ਨੂੰ ਰੋਜ਼ਗਾਰ ਮਿਲੂਗਾ ਔਰ ਪੰਜਾਬ ਜਿਹੜਾ ਉਹ ਅੱਗੇ ਵਧੂਗਾ।